ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਟੈਕਸਟ ਬੁੱਕ ਦੇ ਸਵਾਲ ਸ਼ੁਰੂ ਕੀਤੇ ਸੀਗੇ ਤੇ ਬੇਟਾ ਆਪਾਂ ਦੋ ਦਸ਼ਮਲਵ ਛੇ ਐਕਸਰਸਾਈਜ਼ ਦੇ, ਹਾਂ ਬੇਟਾ, ਹੁਣ ਆਪਾਂ ਆ ਗਏ ਇਹਦੇ ਸਵਾਲ ਨੰਬਰ ਸੱਤ ਦੇ ਉੱਤੇ। ਤਾਂ ਦੇਖੋ, ਕਹਿੰਦਾ ਇੱਕ ਦੁਕਾਨਦਾਰ ਇੱਕ ਮੋਬਾਈਲ ਫੋਨ ਪੰਜ ਹਜ਼ਾਰ ਉਨਾਨਵੇਂ ਰੁਪਏ ਦਾ ਵੇਚਦਾ, ਜੇਕਰ ਅਠਾ- ਸਾਰੇ ਦਿਨ ਵਿੱਚ ਉਹ ਅਜਿਹੇ ਅਠਾਰਾਂ ਮੋਬਾਈਲ ਫੋਨ ਵੇਚਦਾ ਤਾਂ ਕਿੰਨੀ ਰਕਮ ਵੱਟਦਾ ਹੈ? ਤਾਂ ਬੇਟਾ ਇਹਦੇ ਵਿੱਚ ਵੀ ਸਵਾਲ ਨੰਬਰ ਸੱਤ ਦੇ ਵਿੱਚ ਵੀ ਫੋਨ ਤੇ ਰੁਪਈਏ, ਫਿਰ ਫੋਨਾਂ ਦੀ ਗਿਣਤੀ ਤੇ ਰੁਪਈਏ ਕਿੰਨੇ ਵੱਟਦਾ, ਹਨਾ? ਜੇ ਇੱਕ ਫੋਨ ਵੇਚਦਾ ਤਾਂ ਰੁਪਈਏ ਵੱਟਦਾ ਪੰਜ ਹਜ਼ਾਰ ਉਨਾਨਵੇਂ। ਜੇ ਉਹ ਕਿੰਨੇ ਵੇਚਦਾ? ਅਠਾਰਾਂ ਫੋਨ ਵੇਚਦਾ, ਤੇ ਅਸੀਂ ਮੰਨ ਲੈਂਦੇ ਰੁਪਈਏ X ਵੱਟਦਾ। ਜਿਹੜੀ ਚੀਜ਼ ਨਹੀਂ ਪਤਾ ਬੇਟਾ, ਉਹਨੂੰ ਆਪਾਂ X ਮੰਨਦੇ ਹਾਂ, ਠੀਕ ਹੈ? ਤੁਹਾਨੂੰ ਨਵੋਦਿਆ ਦਾ ਪੇਪਰ ਕਲੀਅਰ ਕਰਨਾ ਸੌਖਾ ਹੋ ਜੂ। ਇੱਥੇ ਤੁਸੀਂ ਐ ਨਹੀਂ ਕਰਨਾ, ਬਣਦੀ ਗੁਣਾ ਹੀ ਆ, ਪਰ ਬੇਟਾ ਇਹਨੂੰ ਪ੍ਰੋਪਰ ਫਰੇਮ ਦੇ ਵਿੱਚ ਲਿਆ ਕੇ ਗੁਣਾ ਕਰਾਂਗੇ, ਫਿਰ ਵੱਡੇ ਸਵਾਲਾਂ 'ਚ ਅਸੀਂ ਫਸਾਂਗੇ ਨਹੀਂ। ਤਾਂ ਬੇਟਾ ਪਹਿਲਾ ਗੁਣਾ ਚੌਥੀ ਟਰਮ, ਦੂਜੀ ਗੁਣਾ ਤੀਜੀ ਟਰਮ। ਇੱਕ ਗੁਣਾ x ਬਰਾਬਰ ਏ ਪੰਜ ਹਜ਼ਾਰ ਉਨਾਨਵੇਂ ਗੁਣਾ ਅਠਾਰਾਂ, ਤਾਂ x ਇੱਕ ਗੁਣਾ x x ਹੀ ਰਹਿ ਗਿਆ। ਤਾਂ ਬੇਟਾ ਤੁਹਾਨੂੰ ਕਿਹਾ ਸੀ ਅਠਾਰਾਂ ਨਾਲ ਸਿੱਧੀ ਗੁਣਾ ਕਰਾਂਗੇ, ਠੀਕ ਹੈ? ਤਾਂ ਅਠਾਰਾਂ ਗੁਣਾ ਨੌ, ਠੀਕ ਹੈ, ਅਠਾਰਾਂ ਨਾਇਆ ਇੱਕ ਸੌ ਬਾਹਠ, ਦੂਆ ਆ ਗਿਆ ਹਾਸਲ ਬੇਟਾ ਸੋਲਾਂ ਆ ਗਏ, ਠੀਕ ਹੈ। ਅਠਾਰਾਂ ਅੱਠ ਇੱਕ ਸੌ ਚੁਤਾਲੀ, ਇੱਕ ਸੌ ਚੁਤਾਲੀ ਤੇ ਸੋਲਾਂ ਇੱਕ ਸੌ ਸੱਠ, ਇੱਕ ਸੌ ਸੱਠ ਹਾਸਲ ਆ ਜਿਹੜੇ, ਫੇਰ ਸੋਲਾਂ ਆ ਗਏ, ਠੀਕ ਹੈ। ਅਠਾਰਾਂ ਜ਼ੀਰੋ ਜ਼ੀਰੋ ਤੇ ਜ਼ੀਰੋ ਜਮਾ ਸੋਲਾਂ, ਸੋਲਾਂ ਹੀ ਸੋਲਾਂ, ਸੋਲਾਂ, ਠੀਕ ਹੈ, ਇੱਥੇ ਆ ਗਿਆ, ਇੱਕ ਹਾਸਲ ਚਲਾ ਗਿਆ ਬੇਟਾ। ਤਾਂ ਅਠਾਰਾਂ ਪੰਜ ਨੱਬੇ, ਨੱਬੇ ਤੇ ਇੱਕ ਇਕਾਨਵੇਂ। ਜਾਂ ਬੇਟਾ ਇਹਨੂੰ ਪ੍ਰੋਪਰ ਗੁਣਾ ਕਰਕੇ ਦੇਖ ਲਿਓ, ਇਹ ਆ ਗਿਆ ਇਕਾਨਵੇਂ ਹਜ਼ਾਰ ਛੇ ਸੌ ਦੋ ਰੁਪਈਏ ਵੱਟੂਗਾ ਉਹ ਅਠਾਰਾਂ ਫੋਨ ਵੇਚ ਕੇ। ਤਾਂ ਅਸੀਂ ਉਹ ਐਕਸ ਮੰਨਿਆ ਸੀ, ਇਹ ਸਾਡਾ ਉੱਤਰ ਆ ਗਿਆ। ਇਹਦੇ ਨਾਲ ਹੀ ਬੇਟਾ ਇਹ ਸੱਤ ਨੰਬਰ ਸਵਾਲ ਕੰਪਲੀਟ ਹੋ ਗਿਆ। ਤਾਂ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।